ਕਾਲੇ, ਬਾਹਲੀ ਸ਼ਿਮਲਾ ਮਿਰਚ ਬਾਈ ਇਕੱਠੀ ਕਰੀ ਹੈ, ਕਿੱਧਰ ਨੂੰ ਭੇਜ ਰਹੇ ਹੈ ਇਹ?
ਇਹ ਤਾਂ ਵੀਰ ਹੁਣ ਆਪਣੀ ਲੋਕਲ ਹੀ ਜਾ ਰਹੀ ਹੈ, ਜਿਵੇਂ ਮੰਨ ਦਿੱਲੀ ਜਾ ਰਹੀ ਹੈਗੀ, ਦਿੱਲੀ, ਚੰਡੀਗੜ੍ਹ।
ਠੀਕ ਹੈ ਬਾਈ।
ਮੰਡੀਆਂ, ਪਟਿਆਲਾ, ਇਸ ਤਰ੍ਹਾਂ ਆਪਣੇ ਪੰਜਾਬ ਦੀਆਂ ਹੋਈ ਜਾਂਦੀਆਂ ਨੇ ਜ਼ਿਆਦਾਤਰ ਮੰਡੀਆਂ ਤਾਂ ਹੁਣ। ਜਿਹੜੀ ਇਦੋਂ 10 ਕੁ ਦਿਨ ਬਾਅਦ ਜਦੋਂ ਮਿਰਚ ਦਾ ਸਾਈਜ਼ ਪੂਰਾ ਓਵਰ ਬਣ ਗਿਆ, ਪੂਰੀ ਵੱਡੀ ਹੋ ਗਈ ਮਿਰਚ ਡੱਬੇ ਵਾਲੀ, ਉਹ ਆਪਣੀ ਜਿਵੇਂ ਨਾਗਾਲੈਂਡ, ਬੰਬੇ ਬੰਦਰਗਾਹਾਂ ਤੇ ਫਿਰ ਉਧਰ ਅੱਗੇ ਜਾਣ ਲੱਗ ਜਾਂਦੇ, ਕਿਉਂਕਿ ਉਹਦਾ ਚਮੜਾ ਜਿਹੜਾ ਸਖਤ ਹੋ ਜਾਂਦਾ।
ਹਾਂ ਬਾਈ। ਉਹ ਡੱਬਿਆਂ 'ਚ ਜਿਹੜੀ ਪੈਕ ਕਰਕੇ ਭੇਜਾਂਗੇ, ਜਿਵੇਂ ਸੇਬ ਆਉਂਦੇ ਨੇ।
ਹਾਂ।
ਸੇਬਾਂ ਵਾਂਗੂ।
ਜਿਵੇਂ ਸੇਬਾਂ ਵਾਂਗੂ, ਕਿਉਂਕਿ ਹਜੇ ਓਨਾ ਪ੍ਰੋਪਰ ਜਿਹੜਾ ਡੱਬੇ ਵਾਲਾ ਜਿਹੜਾ ਅਸਲ ਸਾਈਜ਼ ਹਜੇ ਨਹੀਂ ਬਣਿਆ।
ਠੀਕ ਹੈ।
ਵਿੱਚ ਹੈ ਤਾਂ ਹੈ ਸਾਈਜ਼, ਪਰ ਵਿੱਚ ਜਿਹੜੀ ਮਿਰਚ ਉਹ ਛੋਟੀ ਹੈ, ਦੇਖੋ ਉਹ ਪੂਰੀ ਸਖਤ ਹੋ ਜਾਂਦੀ ਹੈਗੀ।
ਇਹ ਜਿਹੜੀ ਹੁਣ ਛੋਟੀ ਮਿਰਚ ਜਿਹੜੀ ਹੁਣੀ ਵਰਤੀ ਜਾਊਗੀ ਮੰਨ ਲਾ, ਹਨਾ?
ਇਹ ਫਿਰ ਇੰਨੀ ਮੰਨ ਕਈ ਵਾਰੀ ਨਾ ਕੋਈ ਜ਼ਿਆਦਾ ਕੱਚੀ ਵਿੱਚ ਟੁੱਟ ਜਾਂਦੀ ਹੈ, ਜਿਹੜੀ ਅਸਲ ਪੂਰੀ ਸਖਤ ਹੁੰਦੀ ਹੈ ਉਹੀ ਜਾਂਦੀ ਹੈ ਫਿਰ। ਤੇ ਬਾਕੀ ਜਿਹੜੇ ਰੇਟ ਆ ਉਹ ਤੁਹਾਨੂੰ ਪਤਾ ਵੀ ਵੱਧਦੇ ਘਟਦੇ ਹੀ ਰਹਿੰਦੇ ਹੁੰਦੇ ਆ।
ਹੁਣ ਬਾਈ ਕੀ ਰੇਟ ਚੱਲੀ ਜਾਂਦਾ?
ਹੁਣ ਤਾਂ ਜਿਹੜਾ 15-16 ਦਾ ਰੇਟ ਹੈ, ਤੇ ਕਦੇ ਮੰਨ 2 ਰੁਪਈਆਂ ਤੇ ਵੀ ਆ ਜਾਂਦੀ ਹੈ, 10 ਤੇ ਵੀ ਆ ਜਾਂਦੀ ਹੈ, ਕਦੇ ਬਾਈ 30-40 ਤੇ ਵੀ ਵਗ ਜਾਂਦੀ, ਜਿਵੇਂ ਭਾਅ ਤੇ ਮੌਤ ਦਾ ਕੋਈ ਪਤਾ ਨਹੀਂ ਵੀ ਕਦੋਂ ਕੀ ਬਣ ਜੇ। ਉਹੀ ਇਹ ਕੱਚੀ ਫਸਲ ਆ, ਕੱਚੀਆਂ ਸਬਜ਼ੀਆਂ ਨਾ, ਇਹਨਾਂ ਦੇ ਮੰਨ ਰੇਟ ਪੱਕੇ ਰੇਟ ਨਹੀਂ ਨਾ ਹੁੰਦੇ।
ਠੀਕ ਹੈ ਬਾਈ।